ਸਵਾਗਤ ਹੈ ਮਿੱਤਰੋ ਤੁਹਾਡਾ ਆਪਣੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਜਿਹੜਾ ਆ ਮਾਨਸਾ ਜ਼ਿਲ੍ਹਾ ਦੇ ਵਿੱਚ ਕੋਟੜਾ ਕਲਾਂ ਵਿਖੇ ਪਸ਼ੂ ਮੇਲਾ ਕਰਵਾਇਆ ਜਾ ਰਿਹਾ, ਉੱਥੇ ਪਹੁੰਚੇ ਹੋਏ ਆ ਤੇ ਬਾਈ ਆਪਣਾ ਬਹੁਤ ਸੋਹਣਾ ਕੱਟਾ ਜਿਹੜਾ ਮੇਲੇ ਦੇ ਵਿੱਚ ਲੈ ਕੇ ਆਇਆ। ਸਾਰੀ ਡਿਟੇਲ ਆਪਾਂ ਕੱਟੇ ਦੀ ਇਸ ਵੀਡੀਓ ਤੇ ਦਵਾਂਗੇ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਪਿੰਡ ਰਾਮੂ ਵਾਲਾ ਜਲਾਲਕਾ।
ਪਿੰਡ ਰਾਮੂ ਵਾਲਾ ਜਲਾਲਕਾ ਤੋਂ ਬਾਈ ਆਇਆ ਹੋਇਆ।
ਜਲਾਲਕਾ।
ਤੇ ਨਾਮ ਦੱਸ ਦਿਓ ਜੀ ਸਭ ਤੋਂ ਪਹਿਲਾਂ ਆਪਣਾ।
ਨਾਮ ਸਰਬਜੋਤ ਸਿੰਘ।
ਨਾਮ ਸਰਬਜੋਤ ਸਿੰਘ ਬਾਈ ਦਾ। ਤੇ ਆ ਜਿਹੜਾ ਅੱਜ ਤੁਸੀਂ ਕੱਟਾ ਲੈ ਕੇ ਆਏ ਹੋ, ਇਸ ਦਾ ਜਿਹੜੀ ਉਮਰ ਕਿੰਨੀ ਹੋ ਗਈ ਬਾਈ ਜੀ ਇਸ ਦੀ?
ਉਮਰ ਬਈ ਵੀਹ ਮਹੀਨੇ ਦਾ ਹੈ।
ਵੀਹ ਮਹੀਨਿਆਂ ਦਾ ਕੱਟਾ ਤੇ ਸ਼ੋਅ ਵਾਸਤੇ ਲੈ ਕੇ ਆਏ ਹੋ?
ਹਾਂਜੀ ਬਈ।
ਤੇ ਸ਼ੋਅ 'ਚ ਬਾਈ ਹੋਣੀ ਪਾਉਣਗੇ ਰਿੰਗ ਦੇ ਵਿੱਚ ਖੀਰੇ ਖੀਰਾ ਕੈਟੇਗਰੀ ਦੇ ਵਿੱਚ ਇਹ ਕੱਟਾ ਜਿਹੜਾ ਪਰਫੋਰਮ ਕਰੂਗਾ ਤੇ ਉਮੀਦ ਕਰਦੇ ਆ ਚੰਗੀ ਪੋਜੀਸ਼ਨ ਜਿਹੜੀ ਆ ਹਾਸਿਲ ਕਰੂਗਾ। ਕੱਟਾ ਸੋਹਣਾ ਬਹੁਤ ਹੈ ਤੇ ਬਾਕੀ ਸਕਿਨ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ, ਲੰਬੀ ਗਰਦਨ, ਪਤਲਾ ਮੂੰਹ ਤੇ ਟੈਸਟੀਕਲ ਵਗੈਰਾ ਮੈਂ ਤੁਹਾਨੂੰ ਦਿਖਾ ਦਿੰਦਾ ਕੱਟੇ ਦੇ। ਤੇ ਟੈਸਟੀਕਲ ਤੁਸੀਂ ਚੈੱਕ ਕਰ ਲਓ, ਪਿੱਠ ਪੂੜਾ ਕਾਫੀ ਸ਼ਾਨਦਾਰ ਹੈ। ਤੇ ਆਪਾਂ ਇਸ ਦੇ ਫਾਦਰ ਮਦਰ ਦੀ ਡਿਟੇਲ ਵੀ ਬਾਈ ਤੋਂ ਲੈਂਦੇ ਆ। ਤੇ ਬਾਈ ਜੀ ਇਸ ਦੇ ਜਿਹੜਾ ਫਾਦਰ ਹੈ ਉਹ ਕਿਹੜਾ ਬੁੱਲ ਹੈ?
ਉਹ ਬਈ ਐਮ ਉਨੱਤੀ ਦਾ ਬਈ।
ਐਮ ਉਨੱਤੀ, ਡਾਇਰੈਕਟ ਐਮ ਉਨੱਤੀ ਦਾ ਇਹ?
ਨਹੀਂ ਬਈ, ਸੀਮਨ ਦਾ ਹੈ।
ਐਮ ਉਨੱਤੀ ਦੇ ਸੀਮਨ ਦਾ। ਤੇ ਬਾਈ ਜੀ ਇਹ ਐਮ ਉਨੱਤੀ ਦੇ ਸੀਮਨ ਦਾ ਜਿਹੜਾ ਬਾਈ ਨੇ ਆਪਾਂ ਨੂੰ ਦੱਸਿਆ ਕਿ ਇਹ ਕੱਟਾ ਜਿਹੜਾ ਐਮ ਉਨੱਤੀ ਦੇ ਸੀਮਨ ਦਾ। ਤੇ ਇਸ ਦੀ ਮਦਰ ਜਿਹੜੀ ਆ ਉਸ ਦਾ ਕਿੰਨਾ ਦੁੱਧ ਦਾ ਰਿਕਾਰਡ ਰਿਹਾ ਜੀ?
ਉਹ ਬਈ ਵੀਹ ਲੀਟਰ।
ਵੀਹ ਕਿਲੋ ਜਿਹੜਾ ਬਾਈ ਨੇ ਦੱਸਿਆ ਇਸ ਦੀ ਮਦਰ ਦਾ ਮਿਲਕ ਰਿਕਾਰਡ ਰਿਹਾ। ਤੇ ਘਰ ਦੀ ਬਰੀਡ ਆ ਬਾਈ ਜਾਂ ਪਰਚੇਜ਼ ਕੀਤਾ ਸੀ?
ਹਾਂ ਬਈ, ਘਰ ਦੀ ਬਰੀਡ ਹੈ।
ਤੇ ਬਾਈ ਦੀ ਇਹ ਘਰ ਦੀ ਬਰੀਡ ਹੈ ਤੇ ਬਹੁਤ ਸੋਹਣਾ ਕੱਟਾ ਬਾਈ ਨੇ ਤਿਆਰ ਕੀਤਾ ਤੇ ਸ਼ੋਅ ਦੇ ਵਿੱਚ ਅੱਜ ਇਸ ਨੂੰ ਲਾਉਣਗੇ। ਤੇ ਜਿਹੜਾ ਵੀਹ ਮਹੀਨੇ ਉਮਰ ਦੱਸੀ ਹੈ ਤੇ ਐਮ ਉਨੱਤੀ ਬੁੱਲ ਦਾ ਇਹ ਕੱਟਾ। ਤੇ ਆਪਾਂ ਬਾਈ ਦਾ ਫੋਨ ਨੰਬਰ ਵੀ ਲੈ ਲੈਂਦੇ ਹਾਂ ਵੀਡੀਓ ਦੇ ਵਿੱਚ। ਬਾਈ ਜੀ ਆਪਣਾ ਫੋਨ ਨੰਬਰ ਬੋਲਿਓ।
ਨੜਿਨਵੇਂ ਇੱਕ ਤਰਵੰਜਾ ਤਰਾਨਵੇਂ ਸੱਤ ਤਰਾਨਵੇਂ।
ਨੜਿਨਵੇਂ ਇੱਕ ਤਰਵੰਜਾ ਕਿੰਨਾ?
ਤਰਾਨਵੇਂ ਸੱਤ ਤਰਾਨਵੇਂ। ਤਰਾਨਵੇਂ ਸੱਤ ਤਰਾਨਵੇਂ।
ਤਰਾਨਵੇਂ ਸੱਤ ਤਰਾਨਵੇਂ। ਤੇ ਇਹ ਬਾਈ ਦਾ ਜਿਹੜਾ ਫੋਨ ਨੰਬਰ ਆ ਸਕਰੀਨ ਤੇ ਆਪਾਂ ਸ਼ੋਅ ਵੀ ਕਰ ਦਾਂਗੇ ਫੋਨ ਨੰਬਰ। ਦੁਬਾਰਾ ਜਿਹੜਾ ਤੁਹਾਨੂੰ ਇੱਕ ਵਾਰ ਹੋਰ ਆਪਾਂ ਕੱਟਾ ਦਿਖਾ ਦਈਏ, ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗਾ ਕੱਟਾ ਤੇ ਅੱਜ ਸ਼ੋਅ ਦੇ ਵਿੱਚ ਜਿਹੜਾ ਪਰਫੋਰਮ ਕਰੂਗਾ। ਤੇ ਲੰਬਾਈ ਬਹੁਤ ਜ਼ਿਆਦਾ ਆ ਕੱਟੀ ਕੱਟੇ ਦੀ ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਆ। ਤੇ ਬਾਈ ਜੀ ਇਹ ਘਰੇ ਰੱਖੋਗੇ ਜਾਂ ਸੇਲ ਦਾ ਵਿਚਾਰ ਵੀ ਹੈਗਾ?
ਨਹੀਂ ਬਈ, ਘਰੇ ਹੀ ਰੱਖਾਂਗੇ।
ਸ਼ੌਂਕੀਆ ਤੌਰ ਤੇ ਘਰੇ ਬਾਈ ਹੋਣੀ ਰੱਖਣਗੇ ਤੇ ਸੇਲ ਦਾ ਇਹਦਾ ਕੋਈ ਵਿਚਾਰ ਨਹੀਂ ਹੈਗਾ। ਤੇ ਆਉਣ ਵਾਲੇ ਸਮੇਂ 'ਚ ਸੀਮਨ ਵਗੈਰਾ ਤਿਆਰ ਕਰਵਾਓਗੇ? ਤੇ ਆਉਣ ਵਾਲੇ ਸਮੇਂ 'ਚ ਜਿਹੜੇ ਆ ਇਸ ਦੇ ਸੀਮਨ ਤਿਆਰ ਕਰਵਾਉਣਗੇ। ਤੇ ਹਲੇ ਤਾਂ ਨਹੀਂ ਸਰਵਿਸ ਦੇਣ ਲੱਗਿਆ ਬਾਈ?
ਨਹੀਂ ਨਹੀਂ, ਹੈ ਨਹੀਂ ਛੱਡਿਆ।
ਹਲੇ ਬਾਈ ਕਹਿੰਦੇ ਛੱਡਿਆ ਨਹੀਂ ਹੈਗਾ, ਆਉਣ ਵਾਲੇ ਸਮੇਂ 'ਚ ਜ਼ਰੂਰ ਇਸ ਦੇ ਸੀਮਨ ਜਿਹੜੇ ਆ ਤਿਆਰ ਹੋਣਗੇ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਜਾਣਕਾਰੀ ਲਈ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਬਾਈ ਜੀ।
ਫੋਟੋ ਖਿਚਾ ਲਾ ਵੀਰ।